ਘਰ ਵਿੱਚ ਦਾਖਲ ਹੋ ਕੇ ਕੀਤਾ ਹਮਲਾ, ਘਰ ਦੀ ਕੀਤੀ ਭੰਨਤੋੜ, ਘਰ ਵਿੱਚ ਪਿਆ ਨਕਦੀ ਅਤੇ ਸੋਨਾ ਲੈ ਕੇ ਗੁੰਡਾ ਅਨਸਰ ਹੋਏ ਰਫੂਚੱਕਰ। ਗੁੰਡਾਗਰਦੀ ਕਰਨ ਆਏ ਸ਼ਰਾਰਤੀ ਅਨਸਰਾਂ ਦੀ ਸੀਸੀਟੀਵੀ ਤਸਵੀਰਾਂ ਵੀ ਆਈਆਂ ਸਾਹਮਣੇ। ਪੰਜਾਬ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦਿਨੋ-ਦਿਨ ਵੱਧਦਾ ਜਾ ਰਿਹਾ ਹੈ, ਪਰੰਤੂ ਪੰਜਾਬ ਪੁਲਿਸ ਇਸ ਤੇ ਕੋਈ ਠੋਸ ਕਾਰਵਾਈ ਕਿਉਂ ਨਹੀਂ ਕਰਦੀ, ਇਹ ਵੀ ਇੱਕ ਵੱਡਾ ਸਵਾਲ ਹੈ। ਤਾਜ਼ਾ ਮਾਮਲਾ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਕਸਬਾ ਡੱਲ ਤੋਂ ਸਾਹਮਣੇ ਆਇਆ ਹੈ, ਜਿੱਥੇ ਗਰੀਬ ਪਰਿਵਾਰ ਨਾਲ ਸਬੰਧ ਰੱਖਦੇ ਦੋ ਘਰਾਂ ਨੂੰ ਗੁੰਡੇ ਅਨਸਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਘਰ ਵਿੱਚ ਦਾਖਲ ਹੋ ਕੇ ਹਮਲਾ ਕਰਕੇ ਘਰ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ, ਜਿਸ ਵਿੱਚ ਘਰ ਦਾ ਸਾਰਾ ਸਮਾਨ ਉਕਤ ਗੁੰਡਾ ਅਨਸਰਾਂ ਵੱਲੋਂ ਭੰਨ ਤੋੜ ਦਿੱਤਾ ਗਿਆ ਅਤੇ ਨਾਲ ਹੀ ਘਰ ਵਿੱਚ ਪਈ ਸੱਠ ਹਜ਼ਾਰ ਦੇ ਕਰੀਬ ਨਕਦੀ ਅਤੇ ਸੋਨਾ ਲੈ ਕੇ ਗੁੰਡਾ ਅਨਸਰ ਰਫੂ ਚੱਕਰ ਹੋ ਗਏ। ਉੱਥੇ ਹੀ ਉਕਤ ਮਾਮਲੇ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰ ਦੇ ਵਿਅਕਤੀ ਭਗਵਾਨ ਸਿੰਘ ਪੁੱਤਰ ਦਾਰਾ ਸਿੰਘ, ਮਲਕੀਤ ਕੌਰ ਪਤਨੀ ਭਗਵਾਨ ਸਿੰਘ, ਗੁਰਲਾਲ ਸਿੰਘ ਪੁੱਤਰ ਨਰਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਕੱਲ੍ਹ ਸਤਾਈ ਦਸੰਬਰ ਵਕਤ ਕਰੀਬ ਚਾਰ ਵਜੇ ਜਦੋਂ ਉਕਤ ਹਮਲਾਵਰ ਵਿਅਕਤੀਆਂ ਵੱਲੋਂ ਉਨ੍ਹਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ, ਤਾਂ ਜਿਸ ਸਬੰਧੀ ਉਹ ਦਰਖਾਸਤ ਦੇਣ ਲਈ ਥਾਣਾ ਖਾਲੜਾ ਵਿਖੇ ਪਹੁੰਚੇ ਤਾਂ ਉਹ ਥਾਣੇ ਵਿੱਚ ਹੀ ਮੌਜੂਦ ਸਨ ਕਿ ਹਮਲਾਵਰ ਸਮੇਤ ਕਰੀਬ ਸੱਤਰ ਪਝੱਤਰ ਅਣਪਛਾਤੇ ਨਾਲ ਲੈ ਕੇ ਉਨ੍ਹਾਂ ਦੇ ਘਰ ਵਿੱਚ ਦਾਖਲ ਹੋਏ ਅਤੇ ਘਰ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ। ਭਗਵਾਨ ਸਿੰਘ ਨੇ ਦੱਸਿਆ ਕਿ ਉਸ ਦੇ ਘਰ ਵਿੱਚ ਉਸ ਵਕਤ ਜਨਾਨੀਆਂ ਮੌਜੂਦ ਸਨ। ਉਨ੍ਹਾਂ ਇਹ ਵੀ ਦੱਸਿਆ ਕਿ ਕੁਝ ਦਿਨਾਂ ਤੋਂ ਉਕਤ ਗੁੰਡਾ ਅਨਸਰ ਉਨ੍ਹਾਂ ਨੂੰ ਫੋਨ ਉੱਪਰ ਮਾਰ ਦੇਣ ਦੀਆਂ ਧਮਕੀਆਂ ਦੇ ਰਹੇ ਸਨ, ਤਾਂ ਜਦੋਂ ਬੀਤੀ ਕੱਲ੍ਹ ਉਹ ਥਾਣੇ ਵਿੱਚ ਮੌਜੂਦ ਆਪਣੀ ਦਰਖਾਸਤ ਲੈ ਕੇ ਗਏ ਤਾਂ ਪਿੱਛੋਂ ਉਨ੍ਹਾਂ ਦੇ ਘਰ ਵਿੱਚ ਉਕਤ ਗੁੰਡਾ ਅਨਸਰਾਂ ਦਾਖਲ ਹੋਏ ਅਤੇ ਘਰ ਵਿੱਚ ਬੀਬੀਆਂ ਮੌਜੂਦ ਸਨ, ਜਿਨ੍ਹਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਉਨ੍ਹਾਂ ਦੱਸਿਆ ਕਿ ਘਰ ਵਿੱਚ ਉਨ੍ਹਾਂ ਦੀ ਨੂੰਹ ਸੁਮਨਪ੍ਰੀਤ ਕੌਰ, ਜੋ ਕਿ ਗਰਭਵਤੀ ਹੈ, ਉਸ ਦੀ ਵੀ ਕੁੱਟਮਾਰ ਕੀਤੀ, ਜੋ ਇਸ ਵਕਤ ਸੁਰ ਸਿੰਘ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਹੈ। ਉੱਥੇ ਹੀ ਗੁਰਲਾਲ ਸਿੰਘ ਨੇ ਦੱਸਿਆ ਕਿ ਉਸ ਦੀ ਪਤਨੀ ਸੁਮਨਪ੍ਰੀਤ ਕੌਰ ਗਰਭਵਤੀ ਹੈ, ਜਿਸ ਦੀ ਉਕਤ ਗੁੰਡਾ ਅਨਸਰਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ। ਉਨ੍ਹਾਂ ਇਹ ਵੀ ਦੱਸਿਆ ਕਿ ਘਰ ਵਿੱਚ ਪਿਆ ਉਨ੍ਹਾਂ ਦਾ ਸੋਨਾ ਅਤੇ ਨਕਦੀ ਵੀ ਉਕਤ ਵਿਅਕਤੀ ਚੋਰੀ ਕਰਕੇ ਆਪਣੇ ਨਾਲ ਲੈ ਗਏ ਹਨ ਅਤੇ ਜਾਂਦੇ ਜਾਂਦੇ ਘਰ ਦਾ ਸਾਰਾ ਸਮਾਨ ਭੰਨ ਤੋੜ ਕੇ ਫਰਾਰ ਹੋ ਗਏ ਹਨ। ਗੁਰਲਾਲ ਸਿੰਘ ਨੇ ਦੱਸਿਆ ਕਿ ਉਕਤ ਹਮਲਾਵਰ ਵੱਲੋਂ ਕੁਝ ਦਿਨਾਂ ਤੋਂ ਉਨ੍ਹਾਂ ਦੇ ਵਿਦੇਸ਼ ਰਹਿੰਦੇ ਲੜਕੇ ਉੱਪਰ ਉਨ੍ਹਾਂ ਦੇ ਹੀ ਪਰਿਵਾਰ ਦੀ ਇੱਕ ਲੜਕੀ ਨੂੰ ਫੋਨ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਹਨ, ਜਿਸ ਸਬੰਧੀ ਉਹ ਦਰਖਾਸਤ ਦੇਣ ਲਈ ਥਾਣਾ ਖਾਲੜਾ ਵਿਖੇ ਪਹੁੰਚੇ ਸਨ ਤਾਂ ਉਨ੍ਹਾਂ ਦੇ ਮਗਰੋਂ ਉਕਤ ਹਮਲਾਵਰ ਉਨ੍ਹਾਂ ਦੇ ਘਰੇ ਦਾਖਲ ਹੋਏ ਅਤੇ ਘਰ ਦਾ ਸਾਰਾ ਸਮਾਨ ਅਤੇ ਸੋਨਾ ਸਮੇਤ ਨਕਦੀ ਚੋਰੀ ਕਰਕੇ ਰਫੂ ਚੱਕਰ ਹੋ ਗਏ। ਇਸ ਮੌਕੇ ਪੀੜਤ ਪਰਿਵਾਰ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਪਾਸੋਂ ਉਨ੍ਹਾਂ ਨਾਲ ਹੋ ਰਹੀ ਬੇਇਨਸਾਫੀ ਸਬੰਧੀ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਇਸ ਮਾਮਲੇ ਸਬੰਧੀ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤ ਇੰਦਰ ਸਿੰਘ ਨੇ ਦੱਸਿਆ ਕਿ ਉਕਤ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਧਿਰ ਦੋਸ਼ੀ ਪਾਈ ਗਈ, ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜ਼ਿਕਰਯੋਗ ਹੈ ਕਿ ਉਕਤ ਹਮਲਾਵਰ ਵੱਲੋਂ ਜਦੋਂ ਡੱਲ ਪਿੰਡ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਜਾ ਰਿਹਾ ਸੀ, ਤਾਂ ਜਦੋਂ ਹਮਲਾਵਰ ਗੱਡੀਆਂ ਅਤੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਉਂਦੇ ਹਨ ਤਾਂ ਉਹਨਾਂ ਦੀ ਇੱਕ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ। ਸੋਨੂੰ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਹੈ ਤੁਹਾਡਾ?
ਵੀਰ ਜੀ, ਗੁਰਲਾਲ ਸਿੰਘ, ਪਿੰਡ ਡੱਲ।
ਤੇ ਕੀ ਗੱਲ ਹੋਈ ਆ ਜਿਹੜੀ ਭੰਨ ਤੋੜ ਹੋਈ ਤੁਹਾਡੇ?
ਵੀਰ ਜੀ, ਸਾਨੂੰ ਪਹਿਲਾਂ ਆਉਂਦੀਆਂ ਸੀ ਫੋਨ ਤੇ ਧਮਕੀਆਂ ਤੇ ਅਸੀਂ ਥਾਣੇ ਚਲੇ ਗਏ। ਉਹਨਾਂ ਨੂੰ ਜਾ ਕੇ ਦਿਖਾਇਆ ਕਿ ਸਾਨੂੰ ਫੋਨ ਤੇ ਧਮਕੀਆਂ ਆਉਂਦੀਆਂ। ਉਹ ਗੁੰਡੇ ਲੈ ਕੇ ਆਪਣੇ ਘਰੇ ਆ ਕੇ ਸਾਰੀ ਤੋੜ ਭੰਨ ਕਰ ਗਏ।
ਕੌਣ ਲੋਕ ਆ ਉਹ?
ਉਹ ਕੁਛ ਡੱਲ ਦੇ ਆ, ਉਹ ਉਦੋਂ ਦੇ ਬਲਜੀਤ ਸਿੰਘ ਉਦੋਂ ਗਏ ਤੇ ਹਰਪਾਲ ਸਿੰਘ ਘਰਿਆਲਾ ਤੇ ਉਹ ਇੱਥੋਂ ਦੇ ਆ, ਲਾਖਣਾ ਦੇ।
ਕਿੰਨੇ ਕ ਜਾਣੇ ਸੀਗੇ ਅੰਦਰ?
ਉਹ ਸੱਤਰ ਅੱਸੀ ਜਣੇ ਸੀ।
ਡੱਲ ਦਾ ਜਿਹੜਾ ਉਹਦਾ ਕੀ ਨਾਮ ਆ?
ਗੁਰਸੇਵਕ ਸਿੰਘ।
ਤੇ ਕੀ ਗੱਲ ਕੀ ਆ, ਕਾਹਤੋਂ ਧਮਕੀਆਂ ਦਿੰਦੇ?
ਨਜਾਇਜ਼ ਧਮਕੀਆਂ ਦਿੱਤੀ ਜਾਂਦੇ ਸੀ। ਕੋਈ ਗੱਲ ਨਹੀਂ, ਅਸੀਂ ਤੇ ਆਖਿਆ ਜੇ ਕੋਈ ਗੱਲਬਾਤ ਆ ਆਪਾਂ ਬਹਿ ਕੇ ਕਰ ਲੈਂਦੇ ਆ, ਤੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੀ ਤੇ ਅਸੀਂ ਚਲੇ ਗਏ ਥਾਣੇ, ਰਿਪੋਰਟ ਦਿੱਤੀ ਜਾ ਕੇ। ਉਹਨਾਂ ਨੇ ਕੀ ਕੀਤਾ ਕਿ ਅਸੀਂ ਮੁੰਸ਼ੀ ਨੂੰ ਵੀ ਸੁਣਾਇਆ ਅਸੀਂ ਕਿਹਾ ਵੇਖ ਲਓ ਤਾਂ ਸਾਡੇ ਤੁਹਾਡੇ ਸਾਹਮਣੇ ਧਮਕੀਆਂ ਆ ਰਹੀਆਂ, ਪਰ ਉਹਨਾਂ ਨੇ ਆ ਕੇ ਘਰ ਬੂਹੇ ਦੀ ਤੋੜ ਭੰਨ ਕਰਤੀ।
ਕੌਣ ਕੌਣ ਸੀ ਘਰੇ ਜਦੋਂ ਭੰਨ ਤੋੜ ਕੀਤੀ?
ਮੇਰੀ ਮਾਤਾ ਸੀ, ਇੱਕ ਮੇਰੀ ਘਰ ਵਾਲੀ ਸੀ, ਇੱਕ ਮੇਰੀ ਭੈਣ ਸੀ, ਇੱਕ ਮੇਰੀ ਚਾਚੀ ਸੀ, ਇੱਕ ਮੇਰੇ ਚਾਚੇ ਦੀ ਕੁੜੀ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ, ਸਾਰਾ ਘਰ ਬੂਹਾ ਹੀ ਭੰਨਤਾ।
ਕੀ ਕੀ ਭੰਨਿਆ ਉਹਨਾਂ ਨੇ?
ਆਹ ਦੇਖ ਲਓ ਤੁਸੀਂ ਸਾਹਮਣੇ ਤੁਹਾਡੇ ਵੀਡੀਓ ਦੇ।
ਕਿਹੜੀ ਕਿਹੜੀ ਚੀਜ਼ ਭੰਨੀ ਆ?
ਆ ਫਰਿੱਜਾਂ ਜੋ ਟੀਵੀ ਟਾਵੀ ਬੂਹੇ ਵੀ ਭੰਨਤੇ ਆ। ਮੇਰੀ ਗਰਭਵਤੀ ਘਰ ਦੀ, ਉਹਨੂੰ ਵੀ ਸ- ਸੱਟ ਲਾਤੀ ਆ।
ਤੇ ਹੁਣ ਕਿੱਥੇ ਆ?
ਉਹ ਸੋਹਰ ਸਿੰਘ ਚ ਦਾਖਲ ਆ।
ਤੇ ਦਰਖਾਸਤ ਦਿੱਤੀ ਇਸ
ਹਾਂਜੀ, ਸੋਰ ਇਹ ਭਿੱਖੀ ਖਾਲੜੇ ਥਾਣੇ ਦਿੱਤੀ ਹੈ ਦਰਖਾਸਤ।
ਤੇ ਕੀ ਮੰਗ ਕਰਦੇ ਜੀ ਹੁਣ?
ਅਸੀਂ ਆਨੇ ਇਹਨਾਂ ਨੂੰ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਕੀ ਨਾਂ, ਕਿਹੜਾ ਪਿੰਡ ਜੀ?
ਭਗਵਾਨ ਸਿੰਘ ਜੀ।
ਪਿੰਡ ਕਿਹੜਾ ਜੀ?
ਡੱਲ ਜੀ।
ਤੇ ਕੀ ਗੱਲ ਹੋਈ ਜਿਹੜੀ ਭੰਨ ਤੋੜ ਹੋਈ?
ਆਏ ਜੀ, ਸਾਡੇ ਘਰੇ ਆਏ ਬੰਦੇ ਆਏ ਆ, ਸਾਨੂੰ ਪਹਿਲਾਂ ਧਮਕੀਆਂ ਦਿੰਦੇ ਸੀ ਤੇ ਬਾਅਦ ਚ ਅਸੀਂ ਥਾਣੇ ਗਏ ਆ। ਥਾਣੇ 'ਚ ਗਏ- ਅਸੀਂ ਥਾਣੇ ਬੈਠੇ ਆ ਤੇ ਇਹ ਮਗਰੋਂ ਆਣ ਕੇ ਗੈਂਗਸਟਰ ਜਿਹੜੇ ਜੋ ਸਾਡੀ ਤੋੜ ਭੰਨ ਕਰ ਗਏ ਆ।
ਤੇ ਕਿੰਨੇ ਕੁ ਲੋਕ ਸੀ ਉਹ?
ਇਹ ਕੋਈ ਸੱਤਰ ਅੱਸੀ ਲੋਕ ਹੈਗੇ ਆ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਵੇਖ ਲਓ ਜੀ, ਜੋ ਵੀ ਸਾਡਾ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ ਇਹਨਾਂ ਨੇ।
ਤੇ ਸੱਟ ਪੇਟ ਵੀ ਲੱਗੀ ਕਿਸੇ ਦੇ?
ਸੱਟ ਫੇਟ ਲੱਗੀ ਆ, ਇੱਕ ਮੇਰੇ ਅ, ਵੱਡੇ ਭਰਾ ਦੀ ਨੂੰਹ ਆ, ਉਹ ਉਹਦੇ ਲੱਗੀ ਸੱਟ, ਉਹ ਗਰਭਵਤੀ ਆ, ਉਹ ਉੱਥੇ ਸੁਰ ਸਿੰਘ ਦਾਖਲ ਆ।
ਤੇ ਦਰਖਾਸਤ ਦਿੱਤੀ ਤੁਸੀਂ ਇਸ ਸੰਬੰਧੀ?
ਹਾਂਜੀ, ਅਸੀਂ ਉਹਦੇ ਕੋਲ ਅਸੀਂ ਉਹ ਮੌਕੇ ਤੇ ਉੱਥੇ ਆ ਥਾਣੇ ਹਾਂ ਜਦੋਂ ਅਸੀਂ ਦਰਖਾਸਤ ਦਿੱਤੀ, ਉਹ ਪਿੰਡ ਸਾਡੇ ਘਰੇ ਆਣ ਕੇ ਤੇ।
ਕੱਲੀ ਭੰਨ ਤੋੜੀ ਕਰਕੇ ਗਏ ਜਾਂ ਕੋਈ ਚੀਜ਼ ਵੀ ਚੋਰੀ ਕਰਕੇ ਲੈ?
ਨਾ, ਚੀਜ਼ ਸਾਡੀ ਹੈਗਾ ਸੱਠ ਹਜ਼ਾਰ ਰੁਪਇਆ ਮੇਰਾ ਕੱਢ ਕੇ ਲੈ ਗਏ ਆ।
ਕੋਈ ਦਰਖਾਸਤ ਦਿੱਤੀ ਇਹਦੇ ਸੰਬੰਧ ਵਿੱਚ?
ਹਾਂਜੀ, ਇਹਦੇ ਬੰਦ ਵੀ ਜੇ ਸ- ਦਰਖਾਸਤ ਦਿੱਤੀ ਆ।
ਤੇ ਕਿੰਨੇ ਕੁ ਵਜੇ ਦੀ ਗੱਲ ਆ ਜੀ?
ਇਹ ਕੋਈ ਸਾਡੇ ਅਹ, ਚਾਰ ਕੁ ਦੀ ਗੱਲ ਆ, ਪੰਜ ਦੀ।
ਤੇ ਬੰਦੇ ਨਹੀਂ ਸੀ ਘਰੇ ਹੈਗੇ ਉਦੋਂ?
ਕੋਈ ਬੰਦਾ ਨਹੀਂ ਜੀ ਇੱਥੇ ਘਰੇ ਸਾਡਾ ਹੈਗਾ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਆਨੇ ਆ ਜੀ, ਸਾਡੇ ਕਾਰਵਾਈ ਵੇਖੋ ਜੀ, ਸਾਡੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ।
ਹੂੰ। ਕੀ ਨਾਂ ਜੀ ਤੁਹਾਡਾ?
ਕੁਲਦੀਪ ਕੌਰ।
ਪਿੰਡ ਕਿਹੜਾ ਜੀ?
ਡੱਲ।
ਤੇ ਕੀ ਗੱਲ ਹੋਈ ਆ ਜਿਹੜੀ ਭੰਨ ਤੋੜ ਹੋਈ?
ਭੰਨ ਤੋੜ ਕਿ ਇਹਨਾਂ ਨੂੰ ਬਹੁਤ ਦਿਨਾਂ ਦੀਆਂ ਅਮ, ਧਮਕੀਆਂ ਆਉਂਦੀਆਂ ਸੀਗੀਆਂ ਤੇ ਇਸ ਕਰਕੇ ਮਤਲਬ ਕਿ ਸਾਰੇ ਮਗਰੋਂ ਥਾਣੇ ਚਲੇ ਗਏ ਆ ਤੇ ਇਸ ਕਰਕੇ ਸਾਡੇ ਘਰ ਤੇ ਹਮਲਾ ਕੀਤਾ ਗਿਆ ਹੈ।
ਤੇ ਕਿੰਨੀ ਕੁ ਭੰਨ ਤੋੜ ਕੀਤੀ ਹੈ?
ਆਹ ਦੇਖ ਲਓ ਤੁਹਾਡੇ ਸਾਹਮਣੇ ਸਭ ਕੁਝ, ਇਹਨਾਂ ਬਹੁਤ ਜ਼ਿਆਦਾ ਭੰਨ ਤੋੜ ਕੀਤੀ ਆ ਤੇ ਜੋ ਕਿ ਦਾਤਰ ਸਾਰਾ ਸਭ ਕੁਝ ਲੈ ਕੇ ਆਏ ਕਿ ਅਸੀਂ ਜਨਾਨੀਆਂ ਸਿਰਫ ਅੰਦਰ ਭੱਜ ਕੇ ਵੜੀਆਂ, ਇਸ ਕਰਕੇ ਸਾਡੇ ਤੋਂ ਮਤਲਬ ਕਿ ਅਸੀਂ ਦੋਨੋਂ ਭੈਣਾਂ ਕਿ ਜੋ ਕਿ ਬੈੱਡ ਥੱਲੇ ਲੁਕ ਗਈਆਂ ਕਿ ਭਾਬੀ ਤੇ ਮੇਰੀ ਭਰਜਾ ਮੰਮੀ ਜੋ ਕਿ ਇੱਥੇ ਬੂਹੇ ਦੇ ਨਾਲ ਲੱਗ ਕੇ ਉਹਨਾਂ ਨੇ ਵਿਚਾਰੀਆਂ ਨੂੰ ਸੱਟਾਂ ਲੱਗ ਵੀ ਗਈਆਂ ਸੀਗੀਆਂ ਤੇ ਸਾਡੇ ਭੰਨ ਤੋੜ ਕਰਕੇ ਤੇ ਸਾਡਾ ਸੋਨਾ ਵੀ ਲੈ ਗਏ।
ਕਿੰਨਾ ਕੁ ਹੀ ਸੋਨਾ?
ਸੋਨਾ ਸਾਡਾ ਕੈਂਠਾ ਹੈ ਤੇ ਮੇਰੇ ਮਤਲਬ ਕਿ ਵਾਲੀਆਂ ਹੈ, ਜੁਗਣੀ ਆ, ਉਹ ਸਾਡੇ ਕੋਲੋਂ ਮਤਲਬ ਕਿ ਲੈ ਗਏ ਆ।
ਤੇ ਹੋਰ ਪੈਸਾ ਧੇਲਾ ਵੀ ਖੜਿਆ ਕੋਈ?
ਪੈਸਾ ਧੇਲਾ ਮੇਰੇ ਕੀ ਚਾਚੀ ਦਾ ਵੀ ਸਾਰਾ ਉਹਨਾਂ ਦੀ ਅਲਮਾਰੀ ਫੋਲ ਕੇ ਸਭ ਕੁਝ ਲੈ ਗਏ ਉਹਨਾਂ ਦਾ ਵੀ।
ਤੇ ਕਿੰਨੇ ਕੁ ਜਾਣੇ ਸੀ ਉਹ?
ਕੀ ਮੰਗ ਕਰਦੇ ਜੀ?
ਉਹ ਬਹੁਤ ਸਾਰੇ ਜਾਣੇ ਸੀਗੇ, ਕਿਉਂਕਿ ਅਸੀਂ ਤੇ ਭੱਜ ਕੇ ਮਤਲਬ ਕਿ ਅੰਦਰ ਵੜ ਕੇ ਮਤਲਬ ਕਿ ਲੁਕਣ ਦੀ ਕੋਸ਼ਿਸ਼ ਕੀਤੀ, ਅਸੀਂ ਬਾਹਰ ਨਹੀਂ ਸੀ ਦੇਖ ਸਕੇ ਵੀ ਅਸੀਂ ਆਪਣੀ ਜਾਨ ਬਚਾਈ ਆ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਹਾਂ ਕਿ ਸਿਰਫ ਸਾਡੀ ਮਤਲਬ ਕਿ ਕਾਨੂੰਨੀ ਕਾਰਵਾਈ ਬਹੁਤ ਜ਼ਿਆਦਾ ਸਖਤ ਲੱਗ ਜਾਵੇ ਉਹਨਾਂ ਤੇ।
ਕੀ ਨਾਂ ਜੀ ਆਂਟੀ ਜੀ?
ਮਲਕੀਤ।
ਪਿੰਡ ਕਿਹੜਾ ਜੀ?
ਡੱਲ ਜੀ।
ਤੇ ਕੀ ਗੱਲ ਹੋਈ ਜਿਹੜੀ ਆ ਭੰਨ ਤੋੜ ਹੋਈ?
ਪਤਾ ਨਹੀਂ ਲੱਗਾ, ਬੰਦੇ ਇੱਕਦਮ ਹੀ ਆ ਗਏ, ਸਾਡੇ ਬ- ਪਰਿਵਾਰ ਹੀ ਨਹੀਂ ਕੋਈ ਜੀ ਘਰੇ ਹੈਗਾ ਸੀ।
ਕਿੱਥੇ ਗਏ ਸੀਗੇ ਬਾਕੀ ਜੀ?
ਜੋ ਇੱਥੇ ਥਾਣੇ ਗਏ, ਖਾਲੜੇ ਗਏ ਤੇ ਮਗਰੋਂ ਕਹੇ ਦਾਤਾ ਉਹ ਚਲੇ ਗਏ ਤੇ ਤੁਸੀਂ ਆ ਜਾਓ ਬੰਦੇ ਲੈ ਕੇ।
ਤੇ ਘਰੇ ਕੌਣ ਕੌਣ ਸੀ?
ਬੁੜੀਆਂ ਹੀ ਬੁੜੀਆਂ।
ਤੇ ਕਿੰਨਾ ਕੁ ਨੁਕਸਾਨ ਕਰ ਗਏ?
ਬਹੁਤ ਜ਼ਿਆਦਾ ਜੀ, ਬਹੁਤ।
ਤੇ ਕੀ ਹਥਿਆਰ ਵੀ ਹੈਗੇ ਉਹਨਾਂ ਕੋਲ?
ਹਾਂ, ਹਥਿਆਰ ਬਹੁਤ, ਦਾਤਰ ਦਾ ਤੇ ਡਾਂਗਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਉਹਨਾਂ ਕੋਲ?
ਦਾਤਰ ਵੀ ਵੇਖੇ ਤੇ ਡਾਂਗਾ ਵੀ ਵੇਖੀਆਂ।
ਕੋਈ ਹੋਰ, ਕੋਈ ਰਫਲ, ਕੋਈ ਹੋਰ ਪਿਸਟਲ ਵਗੈਰਾ?
ਹੋਣਗੇ ਹੋਣਗੇ ਯਾਰ, ਫਲਿਆਂ ਨੂੰ ਪਤਾ ਨਹੀਂ ਲੱਗਾ, ਹੈਗੇ ਆ ਬਹੁਤ ਜ਼ਿਆਦੇ।
ਤੇ ਤੁਹਾਨੂੰ ਕੁੱਟਮਾਰ ਵੀ ਕੀਤੀ ਕੋਈ?
ਕੀਤੀ ਕੀਤੀ।
ਤੇ ਹੁਣ
ਡਾਂਗਾ ਮਾਰੀਆਂ ਸਿਰ 'ਚ, ਅਸੀਂ ਬੂਹਾ ਨਹੀਂ ਖੋਲਦੇ ਤੇ ਡਾਂਗਾ ਮਾਰੀਆਂ ਅੱਗੋਂ ਸਿਰ 'ਚ।
ਅੱਛਾ, ਕੀ ਮੰਗ ਕਰਦੇ ਜੀ ਹੁਣ?
ਹਾਂਜੀ। ਨਹੁੰ ਸਾਡੀ ਦਾਖਲ, ਉਹ ਬਹੁਤ ਹੀ ਜ਼ਿਆਦੇ।
ਕੀ ਮੰਗ ਕਰਦੇ ਜੀ?
ਅਸੀਂ ਉਹਨਾਂ ਨੂੰ ਕਾਨੂੰਨੀ ਵਾਰ ਕੀਤੀ ਜਾਵੇ ਉਹਨਾਂ ਨੂੰ।
ਸਰ, ਇੱਕ ਅ, ਡੱਲ ਦੇ ਵਿੱਚ ਦੋ ਘਰਾਂ ਦੇ ਵਿੱਚ ਹਮਲਾ ਕੀਤਾ ਹੈ, ਕੁਝ ਗੁੰਡੇ ਲੋਕ ਦਾਖਲ ਹੋਏ ਨੇ, ਭੰਨਤੋੜ ਕੀਤੀ। ਸਰ, ਕੀ ਮਸਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਇਸ ਸੰਬੰਧੀ ਮੈਨੂੰ ਅੱਜ ਹੀ ਪਤਾ ਲੱਗਾ, ਮੈਂ ਐਸ ਐਚ ਓ ਦੀ ਡਿਊਟੀ ਲਾਤੀ ਤੇ ਜਿੱਦਾਂ ਦੇ ਵੀ ਘਰ ਵਾਲੇ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਜਿਹੜੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਤੇ ਥੋੜ੍ਹਾ ਜਿਹਾ ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜੇ ਹਮਲਾ ਕਰਨ ਵਾਲੇ ਜਾਂ ਜਿਹੜੇ ਬੰਦਿਆਂ ਨੇ ਅ, ਝਗੜਾ ਕੀਤਾ, ਉਹਨਾਂ ਦੀ ਲੜਕੀ ਨੂੰ ਇਹਨਾਂ ਦਾ ਕੋਈ ਲੜਕਾ ਜਿਹੜੇ ਫੋਨ ਦੇ ਉੱਤੇ ਕੋਈ ਅ, ਜਿਹੜੀ ਭੱਦੀ ਸ਼ਰਾਬਲੀ ਵਾਸਤੇ ਫੋਨ ਕਰਦਾ ਸੀ। ਆਪਸ ਦੇ ਵਿੱਚ ਇਹ ਇੱਕ ਦੂਜੇ ਦੇ ਨੋਨ ਨੇ ਤੇ ਇਸ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ।
ਉਹ ਜਾਂਚ ਕਰਕੇ ਸਰ ਬੰਦ।
ਜਾਂਚ ਕਰਕੇ ਜਿਹੜੀ ਜੋ ਲੀਗਲ ਕਾਰਵਾਈ ਉਹ ਕੀਤੀ ਜਾਵੇ।